ਪੰਜਾਬੀ ਜਗਤ ਦੀ ਸ਼ਾਨ ਗਾਇਕ ਗੁਰਮੀਤ ਬਾਵਾ ਜੀ ਦੀ ਬੇਟੀ Glory Bawa ਜੀ ਵੱਲੋਂ ਕੁਝ ਸਮਾਂ ਪਹਿਲਾਂ ਜੋ ਇੱਕ ਆਵਾਜ਼ ਉਠਾਈ ਗਈ ਸੀ, ਤਾਂ ਉਸ ਤੋਂ ਬਾਅਦ ਕਈ ਜੋ ਮਦਦ ਦੇ ਹੱਥ ਸਾਹਮਣੇ ਆਏ ਆ ਤੇ ਵਿਸ਼ੇਸ਼ ਤੌਰ ਦੇ ਉੱਤੇ ਤੁਹਾਨੂੰ ਦੱਸ ਦਈਏ ਕਿ Akshay Kumar ਹੋਣਾ ਵੱਲੋਂ 25 ਲੱਖ ਰੁਪਏ ਦੀ ਜਿਹੜੀ ਟ੍ਰਾਂਜੈਕਸ਼ਨ ਆ Glory Bawa ਜੀ ਦੇ ਅਕਾਊਂਟ ਦੇ ਵਿੱਚ ਕੀਤੀ ਗਈ ਆ। ਤਾਂ ਸਾਡੇ ਨਾਲ Glory Bawa ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਆ। ਤਾਂ ਮੈਮ, ਕਿਵੇਂ ਵੇਖਦੇ ਹੋ ਜਿਸ ਤਰੀਕੇ ਦੇ ਨਾਲ Akshay Kumar ਹੋਣਾ ਵੱਲੋਂ ਹੁਣ ਟ੍ਰਾਂਜੈਕਸ਼ਨ ਕੀਤੀ ਗਈ ਆ, 25 ਲੱਖ ਰੁਪਏ ਦੀ ਸਹਾਇਤਾ ਕੀਤੀ ਗਈ ਤੁਹਾਡੀ?
ਮੈਂ ਪਹਿਲਾਂ ਤੇ ਮੈਨੂੰ ਭਾਜੀ ਯਕੀਨ ਹੀ ਨਹੀਂ ਹੋਇਆ ਕਿ ਮੈਨੂੰ ਤੇ ਲੱਗਾ ਸੁਪਨਾ ਜਿਹਾ ਹੀ ਹੈ, ਤੇ ਫਿਰ ਥੋੜੇ ਟਾਈਮ ਬਾਅਦ ਜਦੋਂ ਮੈਂ ਆਈ ਕੇਮ ਟੂ ਨੋ ਕਿ ਨਹੀਂ, ਸੱਚੀ Akshay Kumar ਜੀ ਵੱਲੋਂ ਹੀ ਟ੍ਰਾਂਜੈਕਸ਼ਨ ਹੋਈ ਹੈ, ਤੇ ਮੇਰੇ ਘਰ ਵਿੱਚ ਖੁਸ਼ੀ ਦੀ ਲਹਿਰ ਹੈ ਭਾਜੀ। ਆਬਵੀਅਸਲੀ ਜਿਹਦੀ ਕੋਈ ਬਾਂਹ ਨਹੀਂ ਫੜ ਰਿਹਾ ਤੇ ਇੱਕਦਮ ਹੀ ਕੋਈ ਰੱਬ ਵੱਲੋਂ ਕੋਈ ਭਰਾ ਬਣ ਕੇ ਅੱਗੇ ਆ ਜਾਵੇ ਤੇ ਆ ਕੇ ਇੰਨੀ ਸਿਰ ਤੇ ਹੱਥ ਰੱਖ ਦੇਵੇ, ਤੇ ਆਬਵੀਅਸਲੀ ਮੇਰੇ ਬੱਚੇ ਵੀ ਬੜੇ ਉਦਾਸ ਸੀ, ਬੱਚੇ ਬੜੇ ਖੁਸ਼ ਨੇ ਜੀ।
ਕਿਉਂਕਿ ਅਕਸਰ ਦੇਖਿਆ ਜਾਂਦਾ ਅਗਰ ਕੋਈ ਮਦਦ ਕਰਦਾ ਤਾਂ ਕਈ ਜਗ੍ਹਾ ਦੇ ਉੱਤੇ ਪਬਲਿਸਿਟੀ ਕਰਾ ਕੇ ਫਿਰ ਮਦਦ ਕਰਦਾ, ਤਾਂ ਲੱਗਦਾ ਸੀ ਕਿ ਇਸ ਤਰੀਕੇ ਦੇ ਨਾਲ ਉਹ ਵੀ ਬਾਲੀਵੁੱਡ ਤੋਂ Akshay Kumar ਇਦਾਂ ਮਦਦ ਦਾ ਹੱਥ ਵਧਾਉਣ?
ਨਹੀਂ, ਮੈਨੂੰ ਤੇ ਕੋਈ ਉਮੀਦ ਨਹੀਂ ਸੀ ਸਰ ਕਿ ਕੋਈ ਅੱਗੇ ਇਸ ਤਰ੍ਹਾਂ ਬਾਲੀਵੁੱਡ ਤੋਂ ਕੋਈ ਸਪੈਸ਼ਲੀ ਇਸ ਤਰ੍ਹਾਂ ਕੋਈ ਆਏਗਾ, ਪਰ ਉਹਨਾਂ ਦੀ Akshay Kumar ਭਾਜੀ ਦੀ ਦਿਆਨਤਦਾਰੀ ਤੇ ਸਭ ਪਾਸੇ ਮਸ਼ਹੂਰ ਹੈ ਕਿ ਉਹ ਹਰ ਜ਼ਰੂਰਤਮੰਦ ਦੀ ਮਦਦ ਕਰਦੇ ਨੇ, ਅੱਗੇ ਆਉਂਦੇ ਨੇ। ਤੇ ਉਹਨਾਂ ਨੇ ਪਤਾ ਨਹੀਂ ਕਿਵੇਂ ਮੇਰਾ ਅਕਾਊਂਟ ਨੰਬਰ ਵਗੈਰਾ ਇਸ ਤਰ੍ਹਾਂ ਲਿਆ ਤੇ ਮੇਰੀ ਮਦਦ ਕੀਤੀ ਹੈ। ਤੇ ਇੱਕ ਨੋਟ ਵੀ ਉਹਨਾਂ ਨੇ ਭੇਜਿਆ ਹੈ ਕਿ ਇਹ Help ਨਹੀਂ ਹੈ, ਕਹਿੰਦੇ ਕਿ ਇਹ ਵੱਡੇ ਭਰਾ ਦਾ ਛੋਟੀ ਭੈਣ ਨੂੰ ਇੱਕ ਪਿਆਰ ਹੈ ਜਿਹੜਾ ਕਿ ਮੈਂ ਭੇਜ ਰਿਹਾ ਵਾਂ।
ਕੀ ਲੱਗਦਾ ਕਿ Akshay Kumar ਤੁਹਾਡੇ ਮਾਤਾ ਜੀ ਜਾਣੀ ਕਿ ਗੁਰਮੀਤ ਬਾਵਾ ਜੀ ਦੇ ਕਈ ਵਾਰ ਸੰਗੀਤ ਵੀ ਸੁਣਦੇ ਹੋਣ ਜਾਂ ਉਸ ਵੇਲੇ ਦੇ ਕਿਤੇ ਨਾ ਕਿਤੇ ਨਾਲ ਅਟੈਚਡ ਹੋਣ ਇਮੋਸ਼ਨਲੀ, ਤਾਂ ਅੱਜ ਉਹਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਮਦਦ ਕੀਤੀ?
ਹਾਂਜੀ ਸਰ, ਕਿਉਂਕਿ ਗੁਰਮੀਤ ਬਾਵਾ ਜੀ ਵਰਲਡ ਰਿਨਾਊਂਡ ਆਰਟਿਸਟ ਸਨ ਤੇ ਜਿੰਨੇ ਵੀ ਬਾਲੀਵੁੱਡ ਦੇ ਵਿੱਚ ਪੰਜਾਬੀ ਨੇ, ਕਿਉਂਕਿ Akshay Kumar ਭਾਜੀ ਆਪ ਪੰਜਾਬੀ ਨੇ, ਤੇ ਉਹ ਸਭ ਜਾਣਦੇ ਸਨ ਗੁਰਮੀਤ ਬਾਵਾ ਜੀ ਨੂੰ, ਉਹ ਕੋਈ ਲੁਕਿਆ ਹੋਇਆ ਨਾਮ ਤੇ ਹੈ ਨਹੀਂ ਸੀ। ਸੋ ਉਹਨਾਂ ਦੇ ਨਾਮ ਤੋਂ ਹੀ ਉਹਨਾਂ ਨੇ ਇਹ ਮੇਰੇ ਪਰਿਵਾਰ ਦੀ ਮਦਦ ਕੀਤੀ ਹੈ।
ਗਲੋਰੀ ਜੀ, ਜਦੋਂ ਕੋਈ ਮਦਦ ਦਾ ਹੱਥ ਨਹੀਂ ਸੀ ਵਧਾਉਣ ਦਿਆ ਤਾਂ ਉਸ ਵੇਲੇ ਕਿਵੇਂ ਦਾ ਮਾਹੌਲ ਸੀਗਾ, ਕੀ ਲੱਗਦਾ ਸੀਗਾ? ਕਿਉਂਕਿ ਤੁਸੀਂ ਪਿੱਛੇ ਜੀ ਜਦੋਂ ਮੰਤਰੀ ਸਾਹਿਬਾਨ ਵੀ ਇੱਥੇ ਪਹੁੰਚੇ ਸਨ ਤਾਂ ਉਦੋਂ ਕੀ ਮਾਹੌਲ ਸੀਗਾ ਘਰ?
ਸਭ ਤੋਂ ਪਹਿਲਾਂ ਧਾਰੀਵਾਲ ਸਾਹਿਬ ਆਏ ਸੀ, ਡੀਸੀ ਸਾਹਿਬ ਆਏ ਸੀ, ਮੇਰੀ ਜਦੋਂ ਮੈਂ ਗੁਹਾਰ ਲਗਾਈ ਹੈ ਮੀਡੀਆ ਤੇ, ਤੇ ਸਰ ਹਾਲਾਤ ਤੇ ਭੈੜੇ ਸੀ, ਬਹੁਤ ਬੱਤਰ ਹਾਲਾਤ ਸੀ, ਕਿਉਂਕਿ ਇੱਕ ਤੇ ਦੁਕਾਨਦਾਰ ਸਾਡੀਆਂ ਦੁਕਾਨਾਂ ਤੇ ਕਬਜ਼ੇ ਕਰਕੇ ਬੈਠੇ ਨੇ, ਉਹ ਵੀ ਨਹੀਂ ਛੱਡ ਰਹੇ ਸੀ, ਉਤੋਂ ਸ਼ੋਜ਼ ਦੀ ਵੀ ਕਮੀ ਹੋਣ ਕਰਕੇ ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਮੈਂ ਆਪਣਾ ਪਰਿਵਾਰ, ਮੇਰੇ ਸਿਰ ਤੇ ਤਿੰਨ ਪਰਿਵਾਰ ਪਲ ਰਹੇ ਨੇ, ਇੱਕ ਮੇਰਾ ਖੁਦ ਦਾ, ਮੈਂ ਸਿੰਗਲ ਮਦਰ ਹਾਂ ਜੀ, ਇੱਕ ਮੇਰੀ ਛੋਟੀ ਸਿਸਟਰ ਹੈ, she is mentally retarded, ਉਹਦੀ ਬੇਟੀ ਨੂੰ ਵੀ ਮੈਂ ਹੀ ਦੇਖ ਰਹੀ ਹਾਂ, ਮੇਰੀ ਵੱਡੀ ਸਿਸਟਰ, ਉਹਦੇ ਵੀ ਬੱਚੇ ਮੇਰੇ ਕੋਲ ਨੇ, ਮੈਂ ਹੀ ਦੇਖ ਰਹੀ ਹਾਂ। ਸੋ ਹੋਲ ਸੋਲ ਮੈਂ ਹੀ ਪਰਿਵਾਰ ਦੀ ਵੱਡੀ ਸੀ। ਕੋਈ ਜ਼ਰੀਆ ਨਾ ਹੋਣ ਕਰਕੇ, ਕੁਛ ਨਾ ਹੋਣ ਕਰਕੇ ਤੇ ਮੈਨੂੰ ਸੋਚਾਂ 'ਚ ਤੇ ਸਰ ਸੀ ਕਿ ਅਸੀਂ ਕੀ ਕਰਾਂਗੇ।
ਮੈਂ ਆਪਣੀ ਇੰਨੀ ਹਾਲਤ ਖਰਾਬ ਸੀ ਕਿ ਮੈਂ ਆਪਣੀ ਕੋਠੀ ਸਟਿਲ ਵੇਚਣੇ ਲਾਈ ਹੋਈ ਸੀ, ਪਰ ਦੁਕਾਨਾਂ ਕਬਜ਼ੇ 'ਚ ਹੋਣ ਕਰਕੇ ਮੈਨੂੰ ਇਹਦਾ ਵੀ ਮੁੱਲ ਨਹੀਂ ਸੀ ਮਿਲ ਰਿਹਾ। ਮੈਂ ਕੀ ਕਰਦੀ ਫਿਰ, ਕਿੱਥੇ ਜਾਂਦੀ? ਫਿਰ ਮੈਂ ਮੀਡੀਆ ਦੇ ਵਿੱਚ ਗੁਹਾਰ ਲਾਈ ਤੇ ਕੁਲਦੀਪ ਧਾਲੀਵਾਲ ਸਰ ਨੇ ਆ ਕੇ ਬਾਂਹ ਫੜੀ ਤੇ ਡੀਸੀ ਸਾਹਿਬ ਨੇ ਵੀ ਮੈਨੂੰ ਇਮਦਾਦ ਦਿੱਤੀ। ਧਾਲੀਵਾਲ ਸਾਹਿਬ ਨੇ ਆਪਣੀ ਪੂਰੀ ਤਨਖਾਹ ਮੇਰੇ ਰੱਖ ਦਿੱਤੀ ਝੋਲੀ 'ਚ। ਤੇ ਉਸ ਤੋਂ ਬਾਅਦ Akshay Kumar ਭਾਜੀ ਮੇਰੇ ਲਈ ਆਕਸੀਜਨ ਬਣ ਕੇ ਆਏ ਨੇ, ਉਹਨਾਂ ਨੇ ਮੈਨੂੰ ਸਾਹ ਦਿੱਤਾ ਆ ਕੇ ਤੇ ਮੇਰੇ ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਆਈ ਹੈ।
ਤਾਂ ਕਿਤੇ ਨਾ ਕਿਤੇ ਅੱਜ ਆਪਣੀ ਮਾਂ ਦੀ ਯਾਦ ਤਾਂ ਆਉਂਦੀ ਹੋਊਗੀ, ਕਿਉਂਕਿ ਜਿਸ ਤਰੀਕੇ ਨਾਲ ਜਗਤ ਦੇ ਵਿੱਚ ਮਸ਼ਹੂਰ ਸਨ, ਤਾਂ ਅੱਜ ਉਹਨਾਂ ਦੇ ਹੀ ਕਰਕੇ ਕਹਿ ਸਕਦੇ ਹਾਂ ਕਿ ਜਿੱਦਾਂ ਕਿ Akshay Kumar ਹੋਣਾ ਨੇ ਮਦਦ ਕੀਤੀ।
ਜੀ, ਬਿਲਕੁਲ ਬਿਲਕੁਲ, ਮੇਰੇ ਮਦਰ ਦੇ ਨਾਮ ਤੇ ਕੀਤੀ ਹੈ ਜੀ, ਕਿਉਂਕਿ ਮੇਰੀ ਮੰਮੀ ਦਾ ਨਾਮ ਕੋਈ ਪਦਮ ਭੂਸ਼ਣ ਮਿਲਣਾ, the third highest award in India, Hindustan ਦਾ ਤੀਸਰਾ ਸਭ ਤੋਂ ਵੱਡਾ ਅਵਾਰਡ ਹੈ, ਤੇ ਇਹਨਾਂ ਤੇ ਉਹਨਾਂ ਦਾ ਨਾਮ ਹੈਗਾ ਹੈ ਸਰ, ਤੇ ਉਹਨਾਂ ਨੇ ਉਹਨਾਂ ਦੇ ਨਾਮ ਤੇ ਹੀ ਮੈਨੂੰ ਆਪਣੀ ਛੋਟੀ ਭੈਣ ਬਣਾ ਕੇ ਮੇਰੇ ਸਿਰ ਤੇ ਹੱਥ ਰੱਖਿਆ।
ਅੱਜ ਆਪਣੇ ਮਦਰ ਦੇ ਉੱਤੇ ਮਾਣ ਫਕਰ ਮਹਿਸੂਸ ਹੋ ਰਿਹਾ?
ਬਿਲਕੁਲ ਜੀ, ਮੈਂ I proud to be the daughter of Padma Bhushan Gurmeet Bawa ji. ਮੈਨੂੰ ਮਾਣ ਹੈ। ਮੈਂ ਤੇ ਰੱਬ ਦੇ ਅੱਗੇ ਇਹੋ ਹੀ ਦੁਆ ਕਰਦੀ ਹਾਂ ਸਰ ਦਿਨ ਰਾਤ ਕਿ ਜੇ ਮੈਂ ਜਨਮ ਲਵਾਂ ਇਸ ਜਹਾਨ 'ਚ, ਫੇਰ ਆਵਾਂ ਤੇ ਮੈਂ ਇਹਨਾਂ ਦੀ ਕੁੱਖੋਂ ਹੀ ਜਨਮ ਲਵਾਂ, ਗੁਰਮੀਤ ਬਾਵਾ ਜੀ ਦੇ।
ਤਾਂ ਕੁਝ ਬੋਲਣਾ ਚਾਹੋਗੇ, ਕੁਝ ਦੋ ਲਾਈਨਾਂ ਆਪਣੇ ਮਦਰ ਵਾਸਤੇ ਜਾਂ Akshay Kumar ਜੀ ਵਾਸਤੇ?
ਮੈਂ Akshay Kumar ਭਾਜੀ ਲਈ ਚਾਰ ਲਾਈਨਾਂ ਮੈਂ ਜ਼ਰੂਰ ਕਹਿਣਾ ਚਾਹਾਂਗੀ, ਕਿਉਂਕਿ ਰਖੜੀ ਆ ਰਹੀ ਹੈ ਤੇ ਮੈਂ ਪੂਰਾ ਮਨ ਬਣਾਇਆ ਹੈ ਕਿ ਮੈਂ ਉਹਨਾਂ ਦੇ ਗੁੱਟ ਤੇ ਆਪ ਰਖੜੀ ਬੰਨਾਂਗੀ, ਕਿਉਂਕਿ ਉਹ ਤੇ ਦਿਆਨਤਦਾਰ ਨੇ, ਬੜੇ ਦਿਆਲੂ ਨੇ, ਉਹਨਾਂ ਦੀ ਦਿਆਨਤਦਾਰੀ ਤੇ ਅਸੀਂ ਸਾਰੇ ਜਾਣਦੇ ਹਾਂ। ਹੋ ਸਕਦਾ ਹੈ ਕਿ ਉਹ ਇੰਨਾ ਉਪਕਾਰ ਕਰਕੇ ਭੁੱਲ ਵੀ ਜਾਣ, ਪਰ ਮੈਂ ਬੀਇੰਗ ਉਹਨਾਂ ਦੀ ਛੋਟੀ ਸਿਸਟਰ, ਮੈਂ ਹਮੇਸ਼ਾ ਇਹ ਰਿਸ਼ਤਾ ਨਿਭਾਵਾਂਗੀ ਸਾਰੀ ਜ਼ਿੰਦਗੀ। ਤੇ ਮੈਂ ਇਹ ਵੀ ਸੋਚਿਆ ਕਿ ਮੈਂ ਰਖੜੀ ਲੈ ਕੇ ਜਾਵਾਂਗੀ ਉਹਨਾਂ ਲਈ ਤੇ ਮੈਂ ਉਹਨਾਂ ਲਈ ਚਾਰ ਲਾਈਨਾਂ ਬੋਲਾਂਗੀ ਕਿ ਵੀਰਾ ਵੇ ਵੀਰਾ, ਤੇਰਾ ਸਤਰੰਗਾ ਚੀਰਾ, ਚੀਰੇ ਉੱਤੋਂ ਵਾਰ ਦਿਆਂ ਮੈਂ ਸੁੱਚੇ ਮੋਤੀ ਵੇ, ਤੇਰੇ ਕੋਲ ਜਾ ਪਹੁੰਚਾਂ ਮੈਂ ਖੜੀ ਖੜੋਤੀ ਵੇ, ਵੀਰਾ ਵੇ ਵੀਰਾ, ਤੇਰਾ ਸਤਰੰਗਾ ਚੀਰਾ ਜੀ।
ਤਾਂ ਗਲੋਰੀ ਜੀ, ਹੁਣ ਕਿਤੇ ਨਾ ਕਿਤੇ ਘਰ ਦੇ ਵਿੱਚ ਖੁਸ਼ੀ ਆ ਗਈ ਹੈ, ਕਿਉਂਕਿ ਹੁਣ ਤਾਂ ਕੋਠੀ ਵੀ ਸੇਲ ਕਰਨ ਦੀ ਲੋੜ ਨਹੀਂ ਹੈਗੀ।
ਹਾਂਜੀ, ਮੈਂ ਕੋਸ਼ਿਸ਼ ਤੇ ਮੇਰੀ ਇਹੋ ਹੀ ਹੈ ਭਾਜੀ, ਪਰ ਜਿਹੜਾ ਮੇਨ ਬੋਝ ਹੈ ਅਜੇ ਮੇਰੇ ਜਿਹੜਾ ਸਿਰ ਤੇ ਹੈ ਫਾਈਨੈਂਸ਼ਲੀ, ਤੇ ਮੇਰੀ ਬਾਂਹ ਫੜੀ ਹੈ ਲੋਕਾਂ ਨੇ, ਪਰ ਜਿਹੜਾ ਮੇਨ ਬੋਝ ਅਜੇ ਸਟਿਲ there ਹੈ, ਉਹ ਮੇਰੀਆਂ ਸ਼ਾਪਸ ਨੇ, ਕਿਉਂਕਿ ਜਦੋਂ ਦੀ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈ ਕਿ ਸ਼ਟਰ ਡਾਊਨ ਕਰਕੇ ਪਤਾ ਨਹੀਂ ਕਿੱਥੇ ਭੱਜ ਗਏ ਨੇ, I don't know.
ਤਾਂ ਗਲੋਰੀ ਜੀ, ਇਸ ਦੇ ਨਾਲ ਨਾਲ ਜਿੱਦਾਂ ਕਿ Akshay Kumar ਜੀ ਨੇ ਪੈਸੇ ਵਜੋਂ ਮਦਦ ਕੀਤੀ ਹੈ, ਤਾਂ ਉਹਨਾਂ ਨੂੰ ਇਹ ਵੀ ਅਪੀਲ ਕਰਨਾ ਚਾਹੋਗੇ ਕਿ ਕੰਮ ਵੀ ਦਿੱਤਾ ਜਾਵੇ?
ਇਹ ਮੇਰੀ ਅਪੀਲ ਪਹਿਲਾਂ ਵੀ ਮੈਂ ਕਰਦੀ ਸੀ, ਇਹ ਮੇਰੀ ਅਪੀਲ ਹੁਣ ਵੀ ਹੈ ਕਿ ਮੈਨੂੰ ਕੰਮ ਦਿੱਤਾ ਜਾਵੇ ਜੀ।
ਕੰਮ ਜ਼ਰੂਰੀ ਹੈ, ਕੰਮ ਜ਼ਰੂਰੀ ਹੈ, ਕਿਉਂਕਿ ਕੰਮ ਮਿਲਦਾ ਰਹੇਗਾ ਤੇ ਮੈਂ ਆਪਣੇ ਬੱਚਿਆਂ ਨੂੰ ਪਾਲ ਸਕਾਂਗੀ। ਇਹ ਜਿਹੜੇ ਮੈਨੂੰ ਪਿਆਰ, ਮੇਰੇ ਸਿਰ ਤੇ ਹੱਥ ਰੱਖ ਕੇ ਜਿਹੜਾ ਮੈਨੂੰ ਪਿਆਰ ਭੇਜਿਆ ਜਾ ਰਿਹਾ ਹੈ, ਮੈਂ ਉਹਦੀ ਵੀ ਬਹੁਤ ਧੰਨਵਾਦੀ ਹਾਂ ਜੀ, ਕਿਉਂਕਿ ਇਹ ਮੈਂ ਛੋਟੀ ਭੈਣ ਆ ਤੇ ਵੱਡੇ ਵੀਰ ਜੋ ਮੈਨੂੰ ਇੰਨਾ ਕਰ ਰਹੇ ਨੇ। ਪਰ ਮੈਂ ਨਾਲ ਇਹ ਵੀ ਦੁਆ, ਅਪੀਲ ਕਰ ਰਹੀ ਹਾਂ ਤੇ ਅਰਦਾਸ ਕਰ ਰਹੀ ਹਾਂ ਸਾਰਿਆਂ ਦੇ ਅੱਗੇ ਕਿ ਮੈਨੂੰ ਕੰਮ ਦਿੱਤਾ ਜਾਵੇ, ਕੰਮ ਮਸਟ ਹੈ।
ਇਹ ਭੈਣ Akshay Kumar ਨੂੰ, ਭਰਾ ਨੂੰ ਕੀ ਕਹਿਣਾ ਚਾਹੇਗੀ ਕੰਮ ਨੂੰ ਲੈ ਕੇ?
ਮੈਂ Akshay Kumar ਭਾਜੀ, ਤੁਸੀਂ ਇੰਨਾ ਕੁਝ ਕੀਤਾ ਮੇਰੇ ਲਈ, ਪ੍ਰਮਾਤਮਾ ਨੇ ਖੁਦ ਤੁਹਾਨੂੰ, ਬਾਬੇ ਨਾਨਕ ਨੇ ਮੇਰੇ ਕੋਲ ਭੇਜਿਆ ਹੈ, ਤੇ ਮੈਂ ਵੀਰ ਜੀ ਇਹੋ ਹੀ ਦੁਆ ਕਰਨਾ ਚਾਹਾਂਗੀ ਕਿ ਇੱਕ ਤੇ ਮੇਰੀਆਂ ਦੁਆਵਾਂ ਸਾਰੀਆਂ ਤੁਹਾਡੇ ਨਾਲ ਨੇ, ਤੁਹਾਡਾ ਪਰਿਵਾਰ ਵਧੇ ਫੁੱਲੇ, ਕਿਸੇ ਚੀਜ਼ ਦੀ ਕਮੀ ਤੇ ਤੁਹਾਡੇ ਕੋਲ ਆਲਰੇਡੀ ਨਹੀਂ ਹੈ, ਪਰ ਇੱਕ ਭੈਣ ਦੀ ਦੁਆ ਹੈ ਕਿ ਤੁਸੀਂ ਹਮੇਸ਼ਾ ਵਧਦੇ ਫੁੱਲਦੇ ਰਹੋ, ਇਸ ਦੁਨੀਆ ਤੇ ਰਹਿੰਦੀ ਦੁਨੀਆ ਤੱਕ ਤੁਹਾਡਾ ਨਾਮ ਰਵੇ। ਤੇ ਅਗਰ ਮੇਰੇ ਲਾਇਕ ਤੁਹਾਨੂੰ ਲੱਗੇ ਕਿ ਮੇਰੀ ਛੋਟੀ ਭੈਣ ਦੇ ਲਾਇਕ ਇੱਥੇ ਕੋਈ ਕੰਮ ਵੀ ਹੈ, ਤੇ ਵੀਰ ਜੀ ਉਹਦੀ ਵੀ ਮੈਂ ਤੁਹਾਡੇ ਅੱਗੇ ਬੇਨਤੀ ਕਰਾਂਗੀ ਕਿ ਉਸ ਬਾਰੇ ਵੀ ਜ਼ਰੂਰ ਸੋਚਣਾ। ਤੁਸੀਂ ਆਲਰੇਡੀ ਮੇਰੇ ਲਈ ਇੰਨਾ ਸੋਚਿਆ। ਧੰਨਵਾਦ ਵੀਰੇ। ਤੇ ਮੈਂ ਰੱਖੜੀ ਲੈ ਕੇ ਆਵਾਂਗੀ ਤੇ ਮੈਨੂੰ ਉਮੀਦ ਹੈ ਕਿ ਤੁਹਾਡੇ ਨਾਲ ਜ਼ਰੂਰ ਮੁਲਾਕਾਤ ਹੋਏਗੀ।
ਜੀ ਹਾਂਜੀ, ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਨ ਗਲੋਰੀ ਬਾਵਾ ਜੀ, ਤਾਂ ਉਹਨਾਂ ਵੱਲੋਂ ਅੱਜ Akshay Kumar ਨੂੰ ਜੋ ਇੱਕ ਤਾਂ ਧੰਨਵਾਦ ਕੀਤਾ ਗਿਆ, ਦੂਸਰਾ ਇਹ ਵੀ ਕਿਹਾ ਗਿਆ ਕਿ ਮੈਂ ਰੱਖੜੀ ਜੋ ਹੈ Akshay Kumar ਦੀ ਗੁੱਟ ਦੇ ਉੱਤੇ ਜ਼ਰੂਰ ਬੰਨਾਂਗੀ। ਤਾਂ ਕਿਤੇ ਨਾ ਕਿਤੇ ਪੈਸੇ ਆਉਣ ਦੇ ਨਾਲ ਕਾਫੀ ਖੁਸ਼ੀ ਹੈ, ਕਿਉਂਕਿ ਇੱਕ ਬੜੇ ਵੱਡੇ ਦਿਲ ਦੇ ਨਾਲ ਅੱਜ ਜੋ Akshay Kumar ਹੋਣਾ ਵੱਲੋਂ ਇੱਕ ਟ੍ਰਾਂਜੈਕਸ਼ਨ 25 ਲੱਖ ਰੁਪਏ ਦੀ ਜੋ ਗਲੋਰੀ ਬਾਵਾ ਹੋਣਾ ਦੇ ਅਕਾਊਂਟ ਦੇ ਵਿੱਚ ਕੀਤੀ ਗਈ ਹੈ, ਤਾਂ ਕਿਤੇ ਨਾ ਕਿਤੇ ਆਪਣੀ ਮਾਂ ਨੂੰ ਵੀ ਯਾਦ ਕਰ ਰਹੇ ਨੇ, ਗੁਰਮੀਤ ਬਾਵਾ ਜੀ ਨੂੰ ਵੀ ਯਾਦ ਕਰ ਰਹੇ ਨੇ। ਤਾਂ ਕਹਿ ਸਕਦੇ ਹਾਂ ਕਿ ਜੋ ਉਹਨਾਂ ਵੱਲੋਂ ਜੋ ਕਹਿ ਸਕਦੇ ਹਾਂ ਕਿ ਪੈਸੇ ਦੀ ਟ੍ਰਾਂਜੈਕਸ਼ਨ ਕਰਕੇ ਘਰ ਦਾ ਜਿਹੜਾ ਮਾਹੌਲ ਵੀ ਬਦਲਿਆ ਗਿਆ, ਤਾਂ ਉੱਥੇ ਖੁਸ਼ੀਆਂ ਵੀ ਜੋ ਹੈ ਇਹਨਾਂ ਦੇ ਚਿਹਰੇ ਦੇ ਉੱਤੇ ਲੈ ਕੇ ਵਾਪਸ ਆਈਆਂ ਗਈਆਂ ਨੇ।